ਹੈਲਪਿੰਗ ਹੈਂਡਸ ਆਰਗੇਨਾਈਜੇਸ਼ਨ ਫਗਵਾੜਾ ਤੇ ਪੰਜਾਬ ਰੇਡੀਓ ਲੰਡਨ ਵੱਲੋਂ ਸਮੂਹ ਦਾਨੀ ਸੱਜਣਾ ਦੇ ਸਹਿਯੋਗ ਨਾਲ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਜ਼ਰੂਰਤਮੰਦ ਪਰਿਵਾਰਾਂ ਦੀਆਂ ਲੜਕੀਆਂ ਦੇ ਸਮੂਹਕ ਆਨੰਦ ਕਾਰਜ ਮਿਤੀ ਦਸ ਨਵੰਬਰ ਦਿਨ ਐਤਵਾਰ ਨੂੰ ਕਰਵਾਏ ਜਾ ਰਹੇ ਨੇ, ਜਿਸ ਨੂੰ ਲੈ ਕੇ ਸੰਸਥਾ ਦੇ ਸਮੂਹ ਮੈਂਬਰਾਂ ਦੀ ਇੱਕ ਅਹਿਮ ਮੀਟਿੰਗ ਸੰਸਥਾਪਕ ਪ੍ਰਧਾਨ ਸਰਦਾਰ ਹਰਮਿੰਦਰ ਸਿੰਘ ਬਸਰਾ ਦੀ ਪ੍ਰਧਾਨਗੀ ਹੇਠ ਸਥਾਨਕ ਹੋਟਲ ਵਿਖੇ ਹੋਈ, ਜਿਸ ਵਿੱਚ ਵਿਸ਼ੇਸ਼ ਤੌਰ ਤੇ ਨਾਇਬ ਤਹਿਸੀਲਦਾਰ ਫਗਵਾੜਾ ਮਨਦੀਪ ਸਿੰਘ ਹਾਜ਼ਰ ਹੋਏ, ਜਿਨ੍ਹਾਂ ਦਾ ਸਮੂਹ ਮੈਂਬਰਾਂ ਵੱਲੋਂ ਫੁੱਲਾਂ ਦੇ ਬੁੱਕੇ ਦੇ ਕੇ ਜੀ ਆਇਆਂ ਨੂੰ ਕਿਹਾ ਗਿਆ। ਇਸ ਦੌਰਾਨ ਜਿੱਥੇ ਸੰਸਥਾ ਦੇ ਮੈਂਬਰਾਂ ਨੇ ਆਪਣੇ ਸੰਬੋਧਨ ਵਿੱਚ ਸੰਸਥਾ ਵੱਲੋਂ ਕੀਤੇ ਜਾਣ ਵਾਲੇ ਸਮਾਜ ਭਲਾਈ ਦੇ ਕੰਮਾਂ ਸੰਬੰਧੀ ਵਿਸਥਾਰਪੂਰਵਕ ਜਾਣਕਾਰੀ ਦਿੱਤੀ, ਉੱਥੇ ਹੀ ਨਾਇਬ ਤਹਿਸੀਲਦਾਰ ਫਗਵਾੜਾ ਮਨਦੀਪ ਸਿੰਘ ਨੇ ਆਪਣੇ ਸੰਬੋਧਨ ਵਿੱਚ ਸੰਸਥਾ ਵੱਲੋਂ ਕੀਤੇ ਇਸ ਉਪਰਾਲੇ ਨੂੰ ਸਰਾਹੁਣਯੋਗ ਦੱਸਿਆ। ਉਨ੍ਹਾਂ ਆਖਿਆ ਕਿ ਇਸ ਤਰ੍ਹਾਂ ਦੇ ਕਾਰਜ ਇੱਕ ਦੂਸਰੇ ਨਾਲ ਮਿਲ ਕੇ ਹੀ ਪੂਰੇ ਕੀਤੇ ਜਾ ਸਕਦੇ ਨੇ ਤੇ ਸਾਨੂੰ ਇਹੋ ਜਿਹੇ ਕਾਰਜਾਂ ਵਿੱਚ ਵੱਧ ਚੜ੍ਹ ਕੇ ਯੋਗਦਾਨ ਪਾਉਣਾ ਚਾਹੀਦਾ ਹੈ।
ਇਹ ਸੋਸ਼ਲ ਸਪੋਰਟ ਤੋਂ ਬਗੈਰ ਇਹ ਕੰਮ ਨਹੀਂ ਹੁੰਦੇ ਅਤੇ ਸਭ ਤੋਂ ਵੱਡੀ ਗੱਲ ਹੈਗੀ ਆ ਕਿ ਸਾਰੇ ਅੱਛੇ ਲੋਕ ਜੁੜੇ ਹੋਏ ਨੇ, ਇੱਕ ਦੂਜੇ ਦੇ ਹੱਥ ਫੜੇ ਹੋਏ ਨੇ ਅਤੇ ਇਹਦੇ ਨਾਲ ਹੀ ਹੋਰ ਹੱਥ ਜੁੜਦੇ ਪਏ ਨੇ ਅਤੇ ਇੱਦਾਂ ਹੀ ਜੁੜਦੇ ਰਹਿਣਗੇ। ਅਤੇ ਮੈਂ ਇਹੋ ਹੀ ਕਾਮਨਾ ਕਰਾਂਗਾ ਕਿ ਵੱਧ ਤੋਂ ਵੱਧ ਇਹਦੀ ਪਬ ਪਬਲਿਸਿਟੀ ਵੀ ਕੀਤੀ ਜਾਵੇ ਕਿ ਫਗਵਾੜੇ ਦੇ ਜਿਹੜੇ ਹੋਰ ਵੀ ਇਹੋ ਜਿਹੀ ਸੋਚ ਵਾਲੇ ਬੰਦੇ ਹੈਗੇ ਆ, ਉਹ ਨਾਲ ਜੁੜਨ ਸੰਸਥਾ ਦੇ ਅਤੇ ਆ ਕੇ ਬਸਰਾ ਸਾਹਿਬ ਦੇ ਹੱਥ ਨਾਲ ਹੱਥ ਬਣਾਉਣ ਹੋਰ ਅਤੇ ਇਹ ਹੋਰ ਅੱਗੇ ਵਧੇ। Thank you ਜੀ।
ਵੀ ਤੁਹਾਡੇ ਸ਼ਮਤਾ ਹੈਗੀ ਆ, ਕਿਸੇ ਦਾ ਕੋਈ ਤਨ ਨਾਲ ਕੰਮ ਕਰ ਸਕਦਾ, ਕੋਈ ਮਨ ਨਾਲ, ਕੋਈ ਧਨ ਨਾਲ। ਸੋ ਜਿੰਨੀ ਤੁਹਾਡੀ ਕਪੈਸਿਟੀ ਆ, ਉਸ ਹਿਸਾਬ ਨਾਲ ਆਪਣੇ ਨੇਕ ਕਮਾਈ ਦੇ ਵਿੱਚੋਂ ਇਹਨਾਂ ਨਾਲ, ਸੰਸਥਾ ਦੇ ਨਾਲ ਜੁੜੋ ਔਰ ਇਹਨਾਂ ਨੂੰ ਇਦਾਂ ਦੇ ਕਾਰਜ ਲਈ ਹੈਲਪ ਕਰੋ ਤਾਂ ਕਿ ਇਹ ਹੋਰ ਵੀ ਵੱਧ ਚੜ੍ਹ ਕੇ ਇਦਾਂ ਦੇ ਪ੍ਰੋਜੈਕਟ ਕਰਨ ਔਰ ਰੱਬ ਇਹਨਾਂ ਨੂੰ, ਵਾਹਿਗੁਰੂ ਇਹਨਾਂ ਨੂੰ ਬਲੇਸਿੰਗਸ ਦੇਵੇ।
ਮੇਰੇ ਮਨ 'ਚ ਆਇਆ ਆ ਰਿਹਾ ਸੀ, ਨਾ ਕੁਛ ਕੀਆ ਨਾ ਕਰਨੇ ਯੋਗ। ਮੇਰੇ ਮਨ 'ਚ ਇਹ ਆ ਰਿਹਾ ਸੀਗਾ, ਨਾ ਤਾਂ ਮੈਂ ਕੀਤਾ ਨਾ ਕਰਨ ਯੋਗ, ਮੈਨੂੰ ਐਵੇਂ ਹੀ ਚੱਕ ਕੇ ਮਾਣ ਦਿੱਤਾ। ਸੋ ਉੱਥੋਂ ਚੱਕ ਕੇ ਇੱਥੇ ਬਿਠਾਉਣ ਲਈ ਤੁਸੀਂ ਸਾਰਿਆਂ ਨੇ ਸਤਿਕਾਰਯੋਗ ਬਸਰਾ ਸਾਹਿਬ ਦੇ ਰਾਹੀਂ ਮੈਨੂੰ ਮਾਣ ਦਿੱਤਾ। ਇਸ ਗੱਲ ਲਈ ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦੀ ਹਾਂ, ਤੁਹਾਡਾ ਬਹੁਤ ਬਹੁਤ ਰਿਣੀ ਹਾਂ। ਸਤਿਕਾਰਯੋਗ ਬਸਰਾ ਜਦੋਂ ਮੈਨੂੰ ਇੱਥੇ ਬਿਠਾ ਰਹੇ ਸੀ ਤੇ ਮੈਂ ਆਪਣੇ ਆਪ ਨੂੰ ਜਿਸ ਟਾਈਮ ਤਾਰੀਫ ਕਰ ਰਹੇ ਸੀ, ਥੋੜ੍ਹਾ ਜਿਹਾ ਸ਼ਬਦਾਂ ਦੇ ਨਾਲ ਕਰ ਰਹੇ, ਤੇ ਮੈਂ ਆਪਣੇ ਬਹੁਤ ਹੌਲਾ ਸਮਝਦਾ ਸੀਗਾ। ਔਰ ਜਦੋਂ ਸਤਿਕਾਰਯੋਗ ਸਾਡੇ ਗੋਗਨਾ ਜੀ ਨੇ ਮੇਰੇ ਬਾਰੇ ਸ਼ਬਦ ਕਹਿ ਦਿੱਤੇ ਤੇ ਫਿਰ ਤਾਂ ਮੈਂ ਪਾਣੀ ਨਾਲੋਂ ਵੀ ਹੌਲਾ ਹੋ ਗਿਆ।
ਜ਼ਿਕਰਯੋਗ ਹੈ ਕਿ ਸੰਸਥਾ ਵੱਲੋਂ ਇਹਨਾਂ ਜ਼ਰੂਰਤਮੰਦ ਪਰਿਵਾਰਾਂ ਦੀਆਂ ਲੜਕੀਆਂ ਨੂੰ ਜਿੱਥੇ ਘਰ ਵਿੱਚ ਵਰਤਣ ਲਈ ਘਰੇਲੂ ਸਮਾਨ ਦਿੱਤਾ ਜਾਂਦਾ ਹੈ, ਉੱਥੇ ਹੀ ਆਈਆਂ ਬਰਾਤਾਂ ਲਈ ਖਾਣ ਪੀਣ ਤੋਂ ਇਲਾਵਾ ਹੋਰ ਸਾਰੇ ਪ੍ਰਬੰਧ ਸੰਸਥਾ ਵੱਲੋਂ ਹੀ ਕੀਤੇ ਜਾਂਦੇ ਨੇ ਤੇ ਇਸ ਕਾਰਜ ਵਿੱਚ ਪ੍ਰਵਾਸੀ ਭਾਰਤੀਆਂ ਦਾ ਵੀ ਅਹਿਮ ਯੋਗਦਾਨ ਹੁੰਦਾ ਹੈ, ਜੋ ਖਾਸ ਤੌਰ ਤੇ ਵਿਦੇਸ਼ ਦੀ ਧਰਤੀ ਤੋਂ ਆ ਕੇ ਇਸ ਸਮਾਗਮ ਵਿੱਚ ਵਿਆਹੇ ਜੋੜਿਆਂ ਨੂੰ ਆਸ਼ੀਰਵਾਦ ਦੇਣ ਲਈ ਸ਼ਾਮਲ ਹੁੰਦੇ ਨੇ। ਇਸ ਦੌਰਾਨ ਸਰਦਾਰ ਹਰਮਿੰਦਰ ਸਿੰਘ ਬਸਰਾ ਨੇ ਦੱਸਿਆ ਕਿ ਇਸ ਸਮਾਗਮ ਨੂੰ ਲੈ ਕੇ ਜਿੱਥੇ ਸੰਸਥਾ ਵੱਲੋਂ ਇੱਕ ਪੋਸਟਰ ਵੀ ਰਿਲੀਜ਼ ਕੀਤਾ ਗਿਆ, ਉੱਥੇ ਹੀ ਉਹਨਾਂ ਦੱਸਿਆ ਕਿ ਸੰਸਥਾ ਵੱਲੋਂ ਇਸ ਵਾਰ ਜ਼ਰੂਰਤਮੰਦ ਪਰਿਵਾਰਾਂ ਦੀਆਂ ਲੜਕੀਆਂ ਦੇ ਸਮੂਹਕ ਆਨੰਦ ਕਾਰਜ ਦਸ ਨਵੰਬਰ ਦਿਨ ਐਤਵਾਰ ਨੂੰ ਸਥਾਨਕ ਅਕਾਲੀ ਗੁਰਦੁਆਰਾ ਬੰਗਾ ਰੋਡ ਫਗਵਾੜਾ ਵਿਖੇ ਕਰਵਾਏ ਜਾਣਗੇ। ਉਹਨਾਂ ਸਮੂਹ ਜ਼ਰੂਰਤਮੰਦ ਪਰਿਵਾਰਾਂ ਨੂੰ ਅਪੀਲ ਕੀਤੀ ਕਿ ਜਿਨ੍ਹਾਂ ਪਰਿਵਾਰਾਂ ਨੇ ਆਪਣੀਆਂ ਲੜਕੀਆਂ ਦੇ ਆਨੰਦ ਕਾਰਜ ਸੰਸਥਾ ਨਾਲ ਮਿਲ ਕੇ ਕਰਵਾਉਣੇ ਹਨ, ਤਾਂ ਉਹ ਸੰਸਥਾ ਦੇ ਮੈਂਬਰਾਂ ਜਾਂ ਫਿਰ ਸਿਟੀ ਕੇਬਲ ਦੇ ਦਫ਼ਤਰ ਪੁਰਾਣੀ ਦਾਣਾ ਮੰਡੀ ਫਗਵਾੜਾ ਵਿਖੇ ਆ ਕੇ ਸੰਪਰਕ ਕਰ ਸਕਦੇ ਨੇ।
ਹਾਂਜੀ ਸਰ, ਅੱਜ ਦਾ
ਹੈਲਪਿੰਗ ਹੈਂਡਸ ਆਰਗੇਨਾਈਜੇਸ਼ਨ ਵੱਲੋਂ ਅੱਜ ਇੱਕ ਵਿਸ਼ੇਸ਼ ਮੀਟਿੰਗ ਅ, ਸਥਾਨਕ ਰੈਸਟੋਰੈਂਟ ਵਿਖੇ ਕੀਤੀ ਗਈ, ਜਿੱਥੇ ਅ, ਨਾਇਬ ਤਹਿਸੀਲਦਾਰ ਮਨਦੀਪ ਸਿੰਘ ਜਿਹੜੇ ਆ ਮੁੱਖ ਮਹਿਮਾਨ ਦੇ ਤੌਰ ਤੇ ਹਾਜ਼ਰ ਹੋਏ ਤੇ ਅੱਜ ਇਹ ਅਨਾਉਂਸ ਕੀਤਾ ਗਿਆ ਕਿ ਹੈਲਪਿੰਗ ਹੈਂਡਸ ਵੱਲੋਂ ਜੋ ਜ਼ਰੂਰਤਮੰਦ ਪਰਿਵਾਰਾਂ ਦੀਆਂ ਲੜਕੀਆਂ ਦੇ ਆਨੰਦ ਕਾਰਜ ਹਰੇਕ ਸਾਲ ਨਵੰਬਰ ਮਹੀਨੇ ਵਿੱਚ ਕਰਾਏ ਜਾਂਦੇ ਆ, ਉਹ ਐ- ਇਸ ਵਾਰ ਦਸ ਨਵੰਬਰ ਦਿਨ ਐਤਵਾਰ ਨੂੰ ਕਰਾਏ ਜਾ ਰਹੇ ਆ, ਜਿਸ ਸੰਬੰਧੀ ਜਿਹੜਾ ਆ ਇੱਕ ਪੋਸਟਰ ਆ ਉਹ ਵੀ ਰਿਲੀਜ਼ ਕੀਤੇ ਗਏ, ਜੋ ਕਿ ਸ਼ਹਿਰ ਔਰ ਪਿੰਡਾਂ ਦੇ ਵਿੱਚ ਥਾਂ ਥਾਂ ਤੇ ਲਗਾ ਕੇ ਲੋਕਾਂ ਨੂੰ ਦੱਸਿਆ ਜਾਵੇਗਾ ਕਿ ਇਹ ਦਿਨ ਰੱਖਿਆ ਗਿਆ ਹੈ। ਤੇ ਇਸ ਮੌਕੇ ਉੱਤੇ ਅਗਰ ਕੋਈ ਵੀ ਪਰਿਵਾਰ ਆਪਣੀ ਬੱਚੀ ਦਾ ਆਨੰਦ ਕਾਰਜ ਸਾਡੀ ਸੰਸਥਾ ਨਾਲ ਮਿਲ ਕੇ ਕਰਵਾਉਣਾ ਚਾਹੁੰਦਾ ਹੋਵੇ ਤਾਂ ਉਹ ਸਾਡੇ ਮੈਂਬਰਾਂ ਦੇ ਨਾਲ ਜਾਂ ਅਕਾਲੀ ਗੁਰਦੁਆਰਾ ਸਾਹਿਬ ਫਗਵਾੜਾ ਵਿਖੇ ਜਾਂ ਸਿਟੀ ਕੇਬਲ ਦਫ਼ਤਰ ਫਗਵਾੜਾ ਵਿਖੇ ਆ ਕੇ ਜਾਂ ਸੇਠੀ ਮੈਡੀਕਲ ਵਿਖੇ ਆ ਕੇ ਆਪਣਾ ਨਾਮ ਲਿਖਵਾ ਸਕਦਾ ਹੈ ਤੇ ਫਾਰਮ ਭਰ ਕੇ ਦੇ ਸਕਦਾ ਹੈ, ਤਾਂ ਕਿ ਅ, ਜਿਹੜਾ ਆ ਜਿੰਨੇ ਇੰਤਜ਼ਾਮ ਆ ਵਿਆਹਾਂ ਸੰਬੰਧੀ ਉਹ ਕੀਤੇ ਜਾ ਸਕਣ। ਧੰਨਵਾਦ।
ਇਸ ਮੌਕੇ ਤੇ ਮੈਡਮ ਹਰਿੰਦਰ ਕੌਰ ਸੇਠੀ, ਬੱਲੂ ਵਾਲੀਆ, ਹੈਪੀ ਹੈਲਨ, ਵਰਿੰਦਰ ਸਿੰਘ ਕੰਬੋਜ, ਦਮਨਪ੍ਰੀਤ ਸਿੰਘ ਦੀਪੂ, ਰਾਹੁਲ ਵਾਲੀਆ, ਦੀਪਕ ਮਯੰਕ ਪੁਨੀ, ਸਤਵਿੰਦਰ ਸਿੰਘ ਭਮਰਾ, ਨਿਤਿਨ ਦੂਆ, ਵਿਕਰਮਜੀਤ ਬਬਲੂ, ਗੁਰਜੀਤਪਾਲ ਵਾਲੀਆ, ਵਿਕਾਸ ਥਾਪਰ, ਅਕਸ਼ਦੀਪ ਸਿੰਘ ਬਸਰਾ, ਰਮਨ ਨਹਿਰਾ, ਮਲਕੀਅਤ ਸਿੰਘ ਰਗਬੋਤਰਾ, ਮੀਨਾਕਸ਼ੀ ਵਰਮਾ, ਭਾਰਤੀ ਸ਼ਰਮਾ, ਜਸਵਿੰਦਰ ਸਿੰਘ ਭਗਤਪੁਰਾ, ਦੇਵ ਸ਼ਰਮਾ, ਰਕੇਸ਼ ਬਾਂਗਾ ਤੋਂ ਇਲਾਵਾ ਵੱਡੀ ਗਿਣਤੀ ਵਿੱਚ ਸੰਸਥਾ ਦੇ ਮੈਂਬਰ ਅਤੇ ਹੋਰ ਪਤਵੰਤੇ ਮੌਜੂਦ ਸਨ। ਸਮਾਗਮ ਦਾ ਮੰਚ ਸੰਚਾਲਨ ਹਰਜਿੰਦਰ ਗੋਗਣਾ ਵੱਲੋਂ ਕੀਤਾ ਗਿਆ।